ਅਗਲੀ ਖਬਰ ਦੇ ਵੱਲ ਵਧਦੇ ਹਾਂ, ਜੋ ਕਿ ਫਤਿਹਗੜ੍ਹ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮਾਣਯੋਗ ਹਾਈ ਕੋਰਟ ਦੇ ਹੁਕਮਾਂ ਦੇ ਅਨੁਸਾਰ ਨਜਾਇਜ਼ ਕਬਜ਼ੇ ਹਟਾਉਣ ਦੇ ਲਈ ਕਾਰਵਾਈ ਕਰਵਾਈ ਗਈ। ਪ੍ਰਸ਼ਾਸਨ ਅਤੇ ਭਾਰੀ ਪੁਲਿਸ ਫੋਰਸ ਜਿਹੜੀ ਹੈ ਉਹ ਬਹੁਮਣ ਮਾਜਰਾ ਪਹੁੰਚੀ। ਫਤਿਹਗੜ੍ਹ ਸਾਹਿਬ ਦੇ ਵਿਧਾਇਕ ਲਖਬੀਰ ਸਿੰਘ ਰਾਏ ਕਬਜ਼ੇਕਾਰਾਂ ਦੇ ਹੱਕ ਦੇ ਵਿੱਚ ਪਹੁੰਚ ਗਏ। ਉਹਨਾਂ ਨੇ ਕਿਹਾ ਕਿ ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਮਸਲੇ ਨੂੰ ਹੱਲ ਵੀ ਕੀਤਾ ਜਾ ਸਕਦਾ ਹੈ। ਵਿਧਾਇਕ ਲਖਬੀਰ ਸਿੰਘ ਰਾਏ ਨੇ ਇਹ ਵੀ ਕਿਹਾ ਕਿ ਉਹ ਲੋਕਾਂ ਦੇ ਨਾਲ ਹਨ ਅਤੇ ਉਹ ਕਿਸੇ ਵੀ ਕੀਮਤ ਤੇ ਗਰੀਬ ਲੋਕਾਂ ਦੇ ਨਾਲ ਧੱਕਾ ਨਹੀਂ ਹੋਣ ਦੇਣਗੇ, ਉਹਨਾਂ ਦੇ ਮਕਾਨ ਨਹੀਂ ਢਹਿਣ ਦੇਣਗੇ। ਕਾਨੂੰਨੀ ਪ੍ਰਕਿਰਿਆ ਤੇ ਜੋ ਵੀ ਜਿਹੜਾ ਕਿ ਐਕਸ਼ਨ ਲਿਆ ਜਾ ਸਕਦਾ ਹੈ ਉਹ ਦੇਖਿਆ ਜਾਵੇਗਾ। ਜਿਸ ਤੋਂ ਬਾਅਦ ਸਥਾਨਕ ਲੋਕਾਂ ਨੇ ਰਾਹਤ ਦੀ ਸਾਹ ਲਈ, ਜਿਸ ਤੋਂ ਬਾਅਦ ਜਿਹੜੀ ਫੋਰਸ ਹੈ ਉਹ ਵਾਪਸ ਚਲੀ ਗਈ।
ਮੈਂ ਧੰਨਵਾਦ ਸ਼ਹਿਰ ਦੇ ਉਹ ਸੱਜਣਾ ਦਾ ਵੀ ਕਰਦਾ ਜਿਹੜੇ ਸਾਡੇ ਨਾਲ ਆ ਕੇ ਖੜੇ ਨੇ। ਅਸੀਂ ਸਾਰੇ ਕੋਸ਼ਿਸ਼ ਕਰਦੇ ਹਾਂ ਕਿ ਸੌਰਟ ਆਊਟ ਹੋਏ। ਜਿਨ੍ਹਾਂ ਦਾ ਕੇਸ ਜਿੱਤੇ ਨੇ, ਜਿਹੜੇ ਹਾਈ ਕੋਰਟ ਤੋਂ ਡਾਇਰੈਕਸ਼ਨ ਲੈ ਕੇ ਆਏ ਨੇ ਔਰ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨੂੰ ਬਾਉਂਡ ਕੀਤਾ ਕਿ ਇਹਨਾਂ ਨੂੰ ਜਿਹੜੇ ਡੈਮੋਲਿਸ਼ ਕਰਕੇ ਰਿਪੋਰਟ ਹਾਈ ਕੋਰਟ ਨੇ ਮੰਗੀ ਆ, ਪਰ ਅਸੀਂ ਵਿੱਚ ਖੜਾ ਮੈਂ ਇਹਨਾਂ ਦੇ ਤੇ ਉਹਨਾਂ ਨਾਲ ਸਾਡੇ ਸ਼ਹਿਰ ਦੇ ਸਤਿਕਾਰਯੋਗ ਸ਼ਖਸੀਅਤਾਂ ਦੀ ਗੱਲ ਚੱਲ ਰਹੀ ਹੈ। ਮੈਨੂੰ ਆਸ ਹੈ ਕਿ ਬਹੁਤ ਛੇਤੀ ਇਹ ਜਿਹੜਾ ਮਸਲਾ ਅਸੀਂ ਹੱਲ ਕਰਾਂਗੇ ਔਰ ਇਹ ਇੱਕ ਫਾਈਨਲ ਹੈ ਕਿ ਇਹਨਾਂ ਦੇ ਘਰ ਨਹੀਂ ਟੁੱਟਣ ਦੇਣੇ ਮੈਂ ਕਿਸੇ ਹਾਲਤ 'ਚ। ਪੁਲਿਸ ਹੁਣ ਕਰਦੀ ਸੀ ਅਸੀਂ ਕਾਰਵਾਈ ਕਰਨੀ ਹੈ, ਮੈਂ ਕਿਹਾ ਮੇਰੀ ਲਾਸ਼ ਤੇ ਤੁਹਾਡੀ ਜੀਸੀਬੀ ਲੰਘੂਗੀ ਤਾਂ ਇਹ ਗਰੀਬਾਂ ਦੇ ਘਰ ਢਹਿਣਗੇ। ਕਿਸੇ ਵੀ ਹਾਲਤ 'ਚ ਅਸੀਂ ਸ਼ਹੀਦਾਂ ਦੀ ਧਰਤੀ ਦੇ ਘਰ ਨਹੀਂ ਢਹਿਣ ਦੇਣੇ।
ਜੋ ਕੁਛ ਅੱਜ MLA ਸਾਹਿਬ ਨੇ ਕਰਿਆ, ਉਹ ਜਿੰਨੇ ਐਮਸੀ MLA ਆਏ ਆ ਪਹਿਲਾਂ, ਉਹ ਕਿਸੇ ਨੇ ਨਹੀਂ ਕਰਕੇ ਦਿਖਾਇਆ ਜੋ ਇਹਨਾਂ ਨੇ ਅੱਜ ਕਰਕੇ ਸਾਨੂੰ।
ਅੱਜ ਤੁਹਾਨੂੰ ਵਿਸ਼ਵਾਸ ਦਿਵਾਇਆ ਵੀ ਢਹਿਣ ਨਹੀਂ
ਅੱਜ ਬਸ ਬਿਲਕੁਲ ਜੀ ਢਹਿਣ ਨਹੀਂ।
ਤੇ ਕੀ ਹੁਣ ਕੀ ਗੱਲਬਾਤ ਚੱਲਦੀ ਹੈ, ਕਿੱਥੇ ਤੱਕ?
ਇਹ ਗੱਲਬਾਤ ਚੱਲਦੀ ਹੈ ਜੀ, ਕੋਈ ਉਹਨੂੰ ਜੋ ਵੀ ਉਹਦਾ ਕੋਈ ਬਣਦਾ ਉਹਨੂੰ ਦੇ ਦੇਣਗੇ ਤੇ ਉਹਨੂੰ ਆਪਣੇ ਪੱਲੇ ਤੋਂ ਦੇ ਰਿਹਾ ਸਾਰਾ ਪ੍ਰਸ਼ਾਸਨ।
ਤੇ MLA ਸਾਹਿਬ ਕਹਿੰਦੇ ਵੀ ਅਸੀਂ ਆਪਣੇ ਪੱਲੇ ਤੋਂ ਜਾਂ ਜਿੱਥੋਂ ਮਰਜ਼ੀ ਕਰਕੇ ਦੇਵਾਂਗੇ।
ਹਾਂ, ਆਪਣੇ ਪੱਲੇ ਤੋਂ ਦੇ ਰਹੇ ਆ ਜੀ, ਜੋ ਮਰਜ਼ੀ ਕਰ ਰਹੇ ਆ ਤੇ ਬਹੁਤ ਧੰਨਵਾਦ ਹੈ ਇਸ MLA ਦਾ।
ਕਿੰਨੀ ਦੇਰ ਤੋਂ ਰਹਿ ਰਹੇ ਹੋ?
ਅਸੀਂ ਇੱਥੇ 60 ਸਾਲਾਂ ਤੋਂ ਰਹਿੰਦੇ ਹਾਂ।
ਤੇ ਕਿੰਨੇ ਕੁ ਲੋਕ ਹੈ ਜਿਹੜੇ ਇੱਥੇ ਰਹਿੰਦੇ ਨੇ?
ਜੇ ਇੱਥੇ ਘੱਟ ਸੇ ਘੱਟ ਵੀ ਰਹਿੰਦੇ ਤਾਂ 200-250 ਪਰਿਵਾਰ ਹੈ ਤੇ ਬਾਕੀ ਜਿੰਨੀ ਕੁ ਉਹਦੀ ਜਗ੍ਹਾ ਚ ਆ ਰਹੇ ਹੈ ਉਹ 25 ਕੁ ਪਰਿਵਾਰ ਹੈ।